ਪੰਜਾਬੀ ਗੱਲਬਾਤ ਚੈਨਲ ਤੋਂ ਅਸੀਂ ਗੱਲਬਾਤ ਕਰ ਰਹੇ ਹਾਂ ਅੱਜ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਕਿਸਾਨ ਸੰਘਰਸ਼ ਪੰਜਾਬ ਜਥੇਬੰਦੀ ਨਾਲ, ਜੋ ਅੱਜ ਖਨੌਰੀ ਬਾਰਡਰ ਤੇ ਦੋ ਸੌ ਦਿਨ ਮਨਾਇਆ। ਅਸੀਂ ਉਹਨਾਂ ਨਾਲ ਆਪਣੇ ਅੱਜ ਵਿਚਾਰ ਰੱਖਣ ਵਾਸਤੇ ਇੱਥੇ ਆਏ ਹਾਂ ਅਤੇ ਉਹ ਸਾਨੂੰ ਦੱਸਣਗੇ ਕਿ ਦੋ ਸੌ ਦਿਨ ਜੋ ਅੱਜ ਮਨਾਇਆ ਕਿਸਾਨੀ ਦਾ, ਉਸ ਦਾ ਕੀ ਕਿਸ ਤਰ੍ਹਾਂ ਦਾ ਅੱਜ ਕਿਸਾਨ ਤੁਹਾਡੇ ਨਾਲ ਸਾਥ ਦੇ ਵਿੱਚ ਬੈਠੇ ਸੀ ਅਤੇ ਕਿੰਨੇ ਕੁ ਕਿਸਾਨ ਉੱਥੇ ਪਹੁੰਚੇ ਸੀ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀ ਚੈਨਲ ਦਾ ਧੰਨਵਾਦ ਕਰਦਾ ਵਾਂ ਕਿ ਜਿਹੜੇ ਆਪਣਾ ਰੂਬਰੂ ਹੋ ਰਹੇ ਆ। ਔਰ ਉਦੋਂ ਅਗਲੀ ਗੱਲ ਇਹ ਆ ਕਿ ਦਿੱਲੀ ਅੰਦੋਲਨ ਦੌਰਾਨ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਔਰ ਜਿਹਦੇ ਵਿੱਚ ਪੂਰੇ ਤੇਰਾਂ ਮਹੀਨੇ ਲੜਾਈ ਲੜ ਕੇ ਔਰ ਕਾਫੀ ਜਨਤਕ ਲੋਕਾਂ ਦਾ ਨੁਕਸਾਨ ਵੀ ਹੋਇਆ, ਜਿਹਦੇ ਵਿੱਚ ਕਰੀਬ ਸਾਢੇ ਸੱਤ ਸੌ ਸਾਡਾ ਕਿਸਾਨ ਬੀਬੀਆਂ ਬੱਚੇ ਸ਼ਹੀਦ ਹੋਏ ਔਰ ਕਈਆਂ ਦਾ ਵੱਡੇ ਪੱਧਰ 'ਤੇ ਟਰਾਲੀਆਂ, ਟਰੈਕਟਰ, ਹੋਰ ਕਈ ਚੀਜ਼ਾਂ ਨੁਕਸਾਨੀਆਂ ਗਈਆਂ, ਰਸਤਿਆਂ ਦੇ ਵਿੱਚ ਐਕਸੀਡੈਂਟ ਹੋਏ। ਪਰ ਤਿੰਨ ਕਾਲੇ ਕਾਨੂੰਨ ਰੱਦ ਤਾਂ ਕਰਵਾ ਲਏ, ਪਰ ਉਹਦੇ ਨਾਲ ਬਾਕੀ ਜਿਹੜੀਆਂ ਬਕਾਇਆ ਮੰਗਾਂ ਸੀ ਉਹਦੇ 'ਤੇ ਸੰਜੇ ਅਗਰਵਾਲ ਨੇ ਲਿਖਤੀ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੂੰ ਇਹ ਲਿਖਤੀ ਦਿੱਤਾ ਸੀਗਾ ਕਿ ਬਾਕੀ ਬਕਾਇਆ ਮੰਗਾਂ ਜਿਹੜੀਆਂ, ਜਿਵੇਂ ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਬਣਾਉਣਾ, ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ ਜਾਂ ਪ੍ਰਦੂਸ਼ਣ ਐਕਟ 'ਚ ਅਪਰਾਧੀ ਸ਼ਬਦ ਕਿਸਾਨ ਨੂੰ ਪਾਇਆ ਗਿਆ ਕਿ ਪੰਜ ਸਾਲ ਕੈਦ, ਇੱਕ ਕਰੋੜ ਰੁਪਈਆ ਜੁਰਮਾਨਾ, ਉਹਦੇ ਨਾਲ ਬਿਜਲੀ ਸੋਧ ਬਿੱਲ ਦੋ ਹਜ਼ਾਰ ਤੇਈ ਵਾਲਾ ਕਿ ਚੱਲ ਤੋਂ ਪਹਿਲਾਂ ਦਾ ਰਿਹਾ ਹੈ, ਪਰ ਤੇਈ ਦੇ ਵਿੱਚ ਇਹਨਾਂ ਪੂਰੇ ਭਾਰਤ ਅੰਦਰ ਕਾਰਪੋਰੇਟ ਘਰਾਣਿਆਂ ਨੂੰ ਤਹੱਈਆ ਕਰ ਲਿਆ ਕਿ ਬਿਜਲੀ ਡਿਪਾਰਟਮੈਂਟ ਸਾਰਾ ਦੇ ਦਿੱਤਾ ਜਾਵੇ। ਪਰ ਉਹਦੇ 'ਚ ਜੇ ਬਿਜਲੀ ਦਾ ਸਿਸਟਮ ਚਲੇ ਜਾਂਦਾ ਵਾ ਤਾਂ ਫਿਰ ਜਨਤਕ ਲੋਕ ਜਿਹੜੇ ਆ ਉਹਨਾਂ ਦੀ ਪਿੱਠ ਦੇ ਵਿੱਚ ਇੱਕ ਖੰਜਰ ਮਾਰਨ ਵਾਲੀ ਗੱਲ ਆ ਕਿ ਉਹਨਾਂ ਵਾਸਤੇ ਕੋਈ ਪੱਖਾ ਜਾਂ ਕੋਈ ਕੂਲਰ ਵਗੈਰਾ ਜਾਂ ਕੋਈ ਆਪਣੇ ਘਰੋਂ ਕੀ ਸਿਸਟਮ ਜਿਹੜਾ ਵਾ ਚਲਾਉਣ ਦਾ ਬਹੁਤ ਆਰਥਿਕ ਕਮਜ਼ੋਰਤਾ ਚਲੇ ਜਾਊਗੀ, ਕਿਉਂਕਿ ਬਿੱਲ ਹੀ ਇੰਨਾ ਵੱਡੇ ਪੱਧਰ 'ਤੇ ਆਉਣਾ। ਔਰ ਉਹਦੇ ਨਾਲ ਨਾਲ ਜਿਹੜਾ ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਕਿਉਂਕਿ ਸੰਨ ਸਤਾਹਠ ਤੋਂ ਲੈ ਕੇ ਅੱਜ ਤੱਕ ਕਿਸਾਨ ਨੂੰ ਕੋਈ ਭਾਅ ਵਧੀਆ ਨਹੀਂ ਮਿਲਿਆ। ਕਿਸਾਨਾਂ ਨੂੰ ਜੇ ਭਾਅ ਨਾ ਮਿਲਣ ਕਰਕੇ ਔਰ ਆਰਥਿਕਤਾ ਜਿਹੜੀ ਆ ਸਾਰੇ ਭਾਰਤ ਦੇ ਵਿੱਚੋਂ ਕਿਸਾਨਾਂ ਨੂੰ ਜਿਹੜੇ ਡਾਊਨ ਚਲੇ ਗਏ, ਕਿਸਾਨ ਸੁਸਾਈਡ ਕਰ ਰਹੇ ਆ ਸਲਫਾਸ ਦੀਆਂ ਗੋਲੀਆਂ ਖਾ ਕੇ। ਵੱਡੇ ਪੱਧਰ 'ਤੇ ਰੋਜ਼ ਦੀ ਰੋਜ਼ ਪੂਰੇ ਦੇਸ਼ 'ਚ ਗਿਣਤੀ ਵੱਧ ਰਹੀ ਆ। ਪਰ ਜੋ ਬਣਾਈ ਹੋਈ ਗਾਂਧੀ ਪਰਿਵਾਰ ਦੀ ਨੌ ਮੈਂਬਰੀ ਕਮੇਟੀ, ਸਵਾਮੀਨਾਥਨ ਡਾਕਟਰ ਦੀ ਰਿਪੋਰਟ ਉਹ ਤਿਆਰ ਤਾਂ ਕਰਵਾ ਲਈ, ਪਰ ਅੱਜ ਤੱਕ ਲਾਗੂ ਨਹੀਂ ਕਰਵਾ ਸਕੇ ਕਿ ਜਿਹੜਾ ਦਿੱਲੀ ਤੇਰ੍ਹਾਂ ਫਰਵਰੀ ਦਿੱਲੀ ਤੋਂ ਅੰਦੋਲਨ ਕਰਕੇ ਇੱਥੇ ਆਏ ਔਰ ਬਾਕੀ ਤੇਰ੍ਹਾਂ ਫਰਵਰੀ ਤੋਂ ਲੈ ਕੇ ਦਿੱਲੀ ਕੂਚ ਕਰੋ, ਫੇਰ ਦੋ ਹਜ਼ਾਰ ਚੌਵੀ ਦੇ ਵਿੱਚ ਬਿਗਲ ਵੱਜਾ ਕਿ ਅਸੀਂ ਦਿੱਲੀ ਵਾਪਸ ਆਵਾਂਗੇ ਜੇ ਮੰਗਾਂ ਸਾਡੀਆਂ ਨਾ ਮੰਨੀਆਂ ਗਈਆਂ। ਪਰ ਉਹਦੇ 'ਤੇ ਰਿਪੋਰਟ ਤਾਂ ਗਾਂਧੀ ਪਰਿਵਾਰ ਵੱਲੋਂ ਬਣ ਗਈ, ਪਰ ਲਾਗੂ ਨਹੀਂ ਕੀਤੀ। ਕਾਰਪੋਰੇਟ ਘਰਾਣਿਆਂ ਦਾ ਮਨਮੋਹਨ ਸਿੰਘ ਨੇ ਵੀ ਰੱਜ ਕੇ ਪਿੱਠ ਠੋਕ ਕੇ ਉਹਨਾਂ ਦੀ ਮਦਦ ਕੀਤੀ, ਦੁਨੀਆ ਦਾ ਅਰਥ ਸ਼ਾਸਤਰੀ ਆ। ਔਰ ਉਹਦੇ 'ਤੇ ਜਦੋਂ ਮੋਦੀ ਸਰਕਾਰ ਆਈ, ਉਹਨਾਂ ਨੇ ਵੀ ਕਾਰਪੋਰੇਟ ਘਰਾਣਿਆਂ ਦਾ ਸੋਚਿਆ ਔਰ ਇਸ ਕਰਕੇ ਉਹ ਰਿਪੋਰਟ ਨਾ ਲਾਗੂ ਹੋਣ ਕਰਕੇ ਤੇ ਵੱਡੇ ਪੱਧਰ 'ਤੇ ਜਦੋਂ ਦਿੱਲੀ ਨੂੰ ਗਏ ਆ ਗਰੰਟੀ ਖਰੀਦ ਕਾਨੂੰਨ ਬਣਾਉਣ ਵਾਸਤੇ, ਤੇ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ 'ਤੇ ਵੱਡੇ ਪੱਧਰ 'ਤੇ ਤੇਰ੍ਹਾਂ ਫਰਵਰੀ ਨੂੰ ਸਰਕਾਰ ਨੇ ਤਸ਼ੱਦਦ ਕੀਤਾ, ਜਿਹਦੇ ਵਿੱਚ ਸਾਡਾ ਸ਼ੁਭਕਰਨ, ਬੱਤੀ ਤੇਤੀ ਕਿਸਾਨ ਹੋਰ ਜਿਹੜੇ ਆ ਮੌਤ ਦਾ ਜਾਮ ਪੀ ਚੁੱਕੇ ਆ ਔਰ ਛੇ ਸੱਤ ਕਿਸਾਨ ਉਹਨਾਂ ਦੀਆਂ ਅੱਖਾਂ ਜਾ ਚੁੱਕੀਆਂ, ਜਿਹਦੇ ਵਿੱਚ ਵੱਡੇ ਪੱਧਰ 'ਤੇ ਟਰੈਕਟਰ ਟਰਾਲੀਆਂ ਤੋੜੇ ਗਏ ਔਰ ਸ਼ੁਭਕਰਨ ਨੌਜਵਾਨ ਜਿਹੜਾ ਪਿੰਡ ਬੱਲੋਕੇ ਉਹਨੂੰ ਸ਼ਹੀਦ ਕੀਤਾ ਗਿਆ। ਔਰ ਇਹਦੇ 'ਚ ਜਿਵੇਂ ਜਿਵੇਂ ਵੀ ਸਾਡੇ ਤੋਂ ਕੰਠ ਤੋਂ ਕੰਠ ਦਿਨ ਆਏ, ਜਿਹੜੇ ਤੇਰ੍ਹਾਂ ਫਰਵਰੀ ਨੂੰ ਉਦੋਂ ਵੱਡਾ, ਚੌਦਾਂ ਫਰਵਰੀ ਨੂੰ ਉਦੋਂ ਵੱਡਾ ਤਸ਼ੱਦਦ ਕੀਤਾ, ਇੱਕੀ ਫਰਵਰੀ ਨੂੰ ਉਦੋਂ ਵੱਡਾ ਕੀਤਾ, ਪਰ ਅੰਦੋਲਨ ਚੱਲਦਿਆਂ ਚੱਲਦਿਆਂ ਅੱਜ ਪੂਰਾ ਦੋ ਸੌ ਦਿਨ ਬੀਤ ਚੁੱਕਾ ਔਰ ਅੱਜ ਦੋ ਸੌ ਦਿਨ ਜਿਹੜਾ ਵਾ ਉਹ ਮਨਾਇਆ ਗਿਆ। ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਔਰ ਵੱਡੇ ਪੱਧਰ 'ਤੇ ਪੂਰੇ ਭਾਰਤ ਅੰਦਰ ਵੀ ਲੋਕ ਪੁੱਜੇ ਔਰ ਹਰਿਆਣਾ, ਪੰਜਾਬ ਵੱਡੇ ਪੱਧਰ 'ਤੇ ਬੇਸ਼ੁਮਾਰ ਦੁਨੀਆ ਇੱਥੇ ਪੁੱਜੀ ਔਰ ਵੱਡੀ ਦੁਨੀਆ ਗਿਣਤੀ ਦੇ ਵਿੱਚ ਪਹੁੰਚ ਕੇ ਔਰ ਖਨੌਰੀ, ਸ਼ੰਭੂ ਬਾਰਡਰ, ਰਤਨਗੜ੍ਹ ਆਮ ਥਾਵਾਂ 'ਤੇ ਜਿਹੜਾ ਵਾ ਜਿੱਥੇ ਜਿੱਥੇ ਆਪਣੇ ਮੋਰਚੇ ਚੱਲਦੇ ਉੱਥੋਂ ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕੀਤੀ ਔਰ ਜਿਹਦੇ ਦੋ ਸੌ ਦਿਨ ਪੂਰਾ ਕੀਤਾ। ਔਰ ਆਉਣ ਵਾਲੀ ਸਰਕਾਰ ਨੂੰ ਇਹ ਕਹਿੰਦੇ ਆ ਕਿ ਤੁਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਵਾਅਦਾ ਕੀਤਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੋਦੀ ਸਰਕਾਰ ਨੇ ਵਾਅਦਾ ਕੀਤਾ ਜਨਤਕ ਲੋਕਾਂ ਵਾਸਤੇ, ਪਰ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਬਿਗਲ ਉਹੀ ਵੱਜ ਰਿਹਾ, ਅੰਦੋਲਨ ਉਹੀ ਚੱਲ ਰਿਹਾ। ਨੁਕਸਾਨ ਵੀ ਵੱਡੇ ਪੱਧਰ ਤੇ ਕਿਸਾਨਾਂ ਦਾ, ਜਨਤਕ ਲੋਕਾਂ ਦਾ ਹੋ ਰਿਹਾ, ਮਜ਼ਦੂਰਾਂ ਦਾ ਹੋ ਰਿਹਾ। ਪਰ ਇਹ ਆ ਕਿ ਅਸੀਂ ਸਰਕਾਰ ਨੂੰ ਇਹ ਦੱਸ ਦਈਏ ਕਿ ਤੁਸੀਂ ਮੁੱਕਰਨ ਕਰਕੇ ਔਰ ਪੰਜ ਦਵੰਜੀ ਸਰਕਾਰ ਬਣਾ ਸਕੀ ਜੇ, ਤੁਹਾਡੇ ਤੋਂ ਪਿਓਰ ਸਰਕਾਰ ਨਹੀਂ ਬਣੀ। ਔਰ ਇਸ ਕਰਕੇ ਆਉਣ ਵਾਲੇ